ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਲੈ ਕੇ ਆ ਗਏ, ਫੁੱਲ ਲੋਨ ਵਾਲੀਆਂ, ਲੋਨ ਫੁੱਲ ਹੋ ਜਾਊਗਾ। ਪੂਰੀ ਵੀਡੀਓ ਦੇਖਿਓ ਦੋਸਤੋ।
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ ਇਹ।
ਜੀ, ਦੋ ਹਜ਼ਾਰ ਚੌਦਾਂ ਬਾਈ ਜੀ?
ਹਾਂਜੀ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ ਜੀ।
ਜੀ।
ਪਹਿਲੇ ਨਾਮ ਕਾਰ ਹੈ ਜੀ ਇਹ।
ਓਕੇ।
ਸਾਰੀ ਕਾਰ ਇਹ ਵੀ ਓਰੀਜਨਲ ਹੈ ਜੀ।
ਜੀ, ਤੇ ਇਹਦੀ ਡਿਮਾਂਡ ਬਾਈ ਜੀ ਕਿੰਨੀ ਕਰਦੇ ਆਪਾਂ?
ਇਹ ਡਿਮਾਂਡ ਸਾਢੇ ਚੌਦਾਂ ਲੱਖ ਰੁਪਈਆ ਕਰਦੇ ਆ ਵੀਰੇ।
ਸਾਢੇ ਚੌਦਾਂ ਲੱਖ।
ਹਾਂਜੀ,
ਲੈ ਵੀ ਦੋਸਤੋ, ਦੇਖ ਸਕਦੇ ਹੋ। ਉਹ ਤੋਂ ਬਾਅਦ ਆ ਗਈ ਸਕਾਰਪੀਓ। ਇਹ ਬਾਈ ਜੀ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਜੀ।
ਫਸਟ ਓਨਰ ਕਾਰ ਹੈ ਇਹ।
ਜੀ। ਤੇ
ਸਾਰੀ ਕਾਰ ਓਰੀਜਨਲ ਹੈ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ।
ਜੀ, ਇਹਦੇ ਕਿੰਨੀ ਡਿਮਾਂਡ ਕਰਦੇ ਆ ਜੀ?
ਇਹਦੀ ਸਾਢੇ ਬਾਰਾਂ ਲੱਖ ਰੁਪਈਆ ਡਿਮਾਂਡ ਕਰਦੇ ਆ ਜੀ।
ਲੈ ਵੀ ਦੋਸਤੋ, ਦੇਖ ਸਕਦੇ ਹੋ, ਸਾਢੇ ਬਾਰਾਂ ਲੱਖ ਰੁਪਏ 'ਚ ਤੁਹਾਨੂੰ ਆਹ ਗੱਡੀ ਮਿਲ ਰਹੀ ਆ। ਤੇ ਆਹ ਅੱਗੇ ਕਿਹੜੀ ਗੱਡੀ ਆ ਗਈ ਬਾਈ ਜੀ?
ਆ ਬਰੀਜਾ ਆ ਗਈ ਐਲ ਡੀ ਆਈ, ਦੋ ਹਜ਼ਾਰ ਸਤਾਰਾਂ ਮਾਡਲ।
ਜੀ। ਤੇ ਜੀ, ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ ਕਰਦੇ ਛੇ ਪਚਾਸੀ ਦੀ ਡਿਮਾਂਡ ਹੈ ਵੀਰੇ ਇਹਦੀ।
ਠੀਕ ਆ ਜੀ। ਲੈ ਵੀ ਦੋਸਤੋ, ਜੀ
ਇਹ ਵੀ ਸਾਰੀ ਕਾਰ ਵਧੀਆ ਓਰੀਜਨਲ, ਲਾਈਟ ਟਾਇਰ ਐਕਸਟਰਾ ਨੇ ਇਹਨੇ ਵੀ।
ਜੀ। ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖਾ ਰਹੇ ਆ, ਬਹੁਤ ਸੋਹਣੀ ਗੱਡੀ ਆ ਤੇ ਪੀ ਬੀ ਦਸ ਨੰਬਰ ਆ, ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਗੱਡੀ ਆ। ਬਾਈਆਂ ਲਵੇ ਬਹੁਤ ਗੱਡੀਆਂ ਖੜੀਆਂ ਨੇ ਦੋਸਤੋ, ਤੁਹਾਨੂੰ ਦਿਖਾ ਰਹੇ ਆ ਜੋ। ਬਾਈ ਜੀ, ਆਹ ਕਿਹੜੀ ਹੈ ਜੀ?
ਆ ਬਰੀਜ਼ਾ ਵੀ ਡੀ ਆਈ ਆ ਵੀਰੇ ਇਹ।
ਜੀ।
ਹਾਂਜੀ, ਦੋ ਹਜ਼ਾਰ ਸੋਲਾਂ ਮਾਡਲ, ਪਹਿਲੇ ਨਾਂ ਦੀ ਕਾਰ ਆ, ਸਾਰੀ ਕਾਰ ਓਰੀਜਨਲ ਆ, ਕੰਪਨੀ ਰਿਕਾਰਡ ਚੱਲੀ ਆ ਸਾਰੀ ਕਾਰ।
ਜੀ। ਠੀਕ ਆ ਜੀ। ਇਹਦੀ ਕਿੰਨੀ ਡਿਮਾਂਡ ਕਰਦੇ ਆ ਜੀ?
ਇਹਦੀ ਛੇ ਪਚਾਸੀ ਦੇ ਇਹਦੀ ਵੀ ਵੀਰੇ।
ਠੀਕ ਆ ਜੀ।
ਹਾਂਜੀ, ਆ ਦੋ ਹਜ਼ਾਰ ਉੱਨੀ ਮਾਡਲ ਵਰਨਾ ਸਨਰੂਫ ਵਾਲੀ ਐਸ ਐਕਸ ਮਾਡਲ।
ਤੇ ਉਹ ਤੋਂ ਬਾਅਦ ਆਹ ਗੱਡੀ ਕਿਹੜੀ ਆ ਗਈ ਜੀ? ਲੈ ਵੀ ਦੋਸਤੋ, ਸਨ ਰੂਫ ਵਾਲੀ ਵਰਨਾ ਆ ਗਈ। ਬਾਈਆਂ ਦੀ ਬਹੁਤ ਡਿਮਾਂਡ ਸੀ ਵਰਨਾ ਦੀ, ਉਹ ਵੀ ਸਨ ਰੂਫ ਵਾਲੀ ਤੁਹਾਡੇ ਵਾਸਤੇ ਦੋਸਤੋ ਲੈ ਕੇ ਆ ਗਏ ਅੱਜ। ਤੇ ਇਹ ਬਾਈ ਜੀ ਕਿੰਨੀ ਡਿਮਾਂਡ ਕਰਦੇ ਆ ਇਹਦੀ?
ਇਹਦੀ ਸਾਢੇ ਉੱਨੀ ਸਾਢੇ ਨੌ ਲੱਖ ਰੁਪਏ ਡਿਮਾਂਡ ਕਰਦੇ ਆ ਵੀਰੇ।
ਲੈ ਵੀ ਦੋਸਤੋ, ਸਾਢੇ ਨੌ ਲੱਖ ਰੁਪਿਆ ਇਹ ਗੱਡੀ ਦੀ ਡਿਮਾਂਡ ਆ ਜੀ। ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਗੱਡੀ ਪਈ ਆ।
ਸਾਰੀ ਆਲ ਓਰੀਜਨਲ ਕਾਰ ਆ ਵੀਰੇ, ਫੁੱਲ ਇੰਸ਼ੋਰੈਂਸ ਆ।
ਠੀਕ ਆ।
ਹਾਂਜੀ ਦੋਸਤੋ, ਸਾਡੀ ਵੀਡੀਓ ਦੇਖਣ ਵਾਸਤੇ ਸਾਰੇ ਵੀਰਾਂ ਦਾ ਧੰਨਵਾਦ। ਇਸੇ ਤਰ੍ਹਾਂ ਸਾਡੇ ਚੈਨਲ ਤੇ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰਕੇ ਰੱਖੋ। ਧੰਨਵਾਦ ਜੀ। ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।